ਜੀ, ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੈ, ਜਿਹਦੇ ਮੱਦੇਨਜ਼ਰ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਸਾਨੂੰ ਇੱਥੇ ਪ੍ਰੀ ਪੋਲ ਡਿਊਟੀਆਂ ਦੇ ਲਈ ਸੀਏਪੀਐਫ ਮੁਹੱਈਆ ਕਰਾਈ ਗਈ ਹੈ ਤੇ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਦੇ ਉੱਤੇ ਅੱਜ ਸਾਡੇ ਵੱਲੋਂ ਲੋਕਲ ਪੁਲਿਸ ਅਤੇ ਜਿਹੜੀ ਸੀਏਪੀਐਫ ਇੱਥੇ ਡਿਊਟੀ ਲਈ ਆਈ ਹੈ, ਸਾਡੇ ਦੋਨਾਂ ਵੱਲੋਂ ਇੱਕ ਫਲੈਗ ਮਾਰਚ ਇੱਥੇ ਕੱਢੀ ਗਈ ਹੈ। ਸ਼ਹਿਰ ਦਾ ਜਿਹੜਾ ਬਾਜ਼ਾਰ ਵਾਲਾ ਏਰੀਆ ਹੈ, ਅੱਜ ਫਲੈਗ ਮਾਰਚ ਇੱਥੇ ਕੱਢੀ ਗਈ ਹੈ। ਤੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿੱਥੇ ਬਾਈ ਇਲੈਕਸ਼ਨ ਹੈ, ਉੱਥੇ ਤਰਨਤਾਰਨ ਪੁਲਿਸ ਵੱਲੋਂ ਫਲੈਗ ਮਾਰਚ ਤੇ ਰੂਟ ਮਾਰਚ ਤੇ ਹੋਰ ਕੌਨਫੀਡੈਂਸ ਬਿਲਡਿੰਗ ਮੈਜਰ ਜੋ ਹੁੰਦੇ ਨੇ, ਉਹ ਕੀਤੇ ਜਾਣਗੇ।
ਮੈਮ ਜੀ, ਦੇਖਣ ਨੂੰ ਮਿਲਦਾ ਕਿ ਇਲੈਕਸ਼ਨ ਜਿਮਨੀ ਚੋਣ ਹੈਗੀ ਆ, ਕਿਤੇ ਲੋਕ ਡਰੇ ਵੀ ਹੁੰਦੇ ਕਿ ਇਸ ਜਗ੍ਹਾ ਤੇ ਨਹੀਂ ਜਾਣਾ। ਆਪ ਜੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਕਿ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਕੋਈ ਵੋਟ ਪਾਉਣ ਤੇ ਕਿਸੇ ਤਰ੍ਹਾਂ ਡਰਨ ਦੀ ਜ਼ਰੂਰਤ ਨਹੀਂ ਹੈ?
ਜੀ ਬਿਲਕੁਲ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੂੰਗੀ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ। ਪੁਲਿਸ 24 ਘੰਟੇ ਉਹਨਾਂ ਦੇ ਲਈ ਉਪਲਬਧ ਹੈ। ਜੇ ਕਿਸੇ ਨੂੰ ਕਿਸੇ ਦੀ ਕੋਈ ਕੰਪਲੇਂਟ ਹੈ ਤਾਂ ਉਹ ਤੁਰੰਤ ਸਾਡੇ ਨਾਲ ਕੰਟੈਕਟ ਕਰਨ। ਤੇ ਜਿੱਦਾਂ ਇਹ ਰੂਟ ਮਾਰਚ ਵੀ ਕੀਤੀ ਜਾ ਰਹੀ ਹੈ, ਇਹ ਵੀ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਤੇ ਕੀਤੀ ਜਾਂਦੀ ਹੈ, ਤਾਂ ਜੋ ਲੋਕਾਂ ਨੂੰ ਵਿਸ਼ਵਾਸ ਹੋਵੇ ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਇਲੈਕਸ਼ਨ ਦੀ ਪ੍ਰਕਿਰਿਆ ਹੈ ਉਹਦੇ ਤੇ। ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਬਾਈ ਇਲੈਕਸ਼ਨ ਹੈ, ਪੀਸਫੁਲ ਤਰੀਕੇ ਦੇ ਨਾਲ ਕਨਕਲੂਡ ਹੋਏਗੀ।
ਮੈਮ ਜੀ, ਕਿੰਨੇ ਨਾਕੇ ਲਗਾਏ ਗਏ ਨੇ ਪੂਰੇ ਜਿਹੜੀ ਜਿਮਨੀ ਚੋਣ ਵਿਧਾਨ ਸਭਾ ਹਲਕਾ ਤਰਨਤਾਰਨ?
6 ਤੇ ਇੰਟਰ ਡਿਸਟ੍ਰਿਕਟ ਨਾਕਾਜ਼ ਨੇ ਤੇ ਇਸ ਤੋਂ ਇਲਾਵਾ 24 ਹੋਰ ਨਾਕੇ ਲਾਏ ਗਏ ਨੇ ਅਸੈਂਬਲੀ ਕਨਸਟੀਟੂਐਂਸੀ ਦੇ ਵਿੱਚ। ਤੇ ਇਸ ਤੋਂ ਇਲਾਵਾ ਹਰ ਵੇਲੇ ਐਫਐਸਟੀ, ਐਸਐਸਟੀ ਤੇ ਵੀਐਸਟੀ ਟੀਮਾਂ ਇਲਾਕੇ ਦੇ ਵਿੱਚ ਤੈਨਾਤ ਨੇ।
Thank you.